ਮੁੰਡੇ ਕਹਿੰਦੇ ਤਿਆਰ ਬਰ ਤਿਆਰ ਜੱਸੀ ਵਰਗੇ, ਮੌੜ ਗਿੱਲ ਵਰਗੇ, ਪਿਆਰ ਨਾਲ ਢਾਂਗੇ ਵਾਲਾ ਵੀ ਕਹਿੰਦੇ ਆ। ਪਰ ਇਧਰਲੇ ਪਾਸੇ ਮੁੰਡਾ ਪਾ ਕਬੱਡੀ, ਅੰਕ ਆਪਣੀ ਟੀਮ ਦੇ ਲਈ ਜੋੜ ਗਿਆ। ਆਹ ਰੇਡ ਪਾਉਣ ਦੇ ਲਈ ਮੁੰਡਾ ਫੇਰ ਐਸ ਸਮੇਂ ਅੱਗੇ ਵੱਲ ਵਾਧਾ ਹੋਇਆ ਹੈ। ਮੁੰਡੇ ਸਾਹਬ ਵਰਗੇ ਹੈ, ਹਰਪ੍ਰੀਤ ਵਰਗੇ ਤਿਆਰ ਬਰ ਤਿਆਰ ਹੈ। ਇਹ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਸਾਹਬ ਐਸ ਸਮੇਂ ਵੱਜ ਗਈ ਹੈ ਕੈਂਚੀ, ਲੱਗ ਗਿਆ ਕਹਿੰਦੇ ਜੱਫਾ, ਢਾਹ ਵੀ ਗਿਆ ਡੱਕਿਆ, ਚੜ੍ਹ ਗਿਆ ਨਸ਼ਾ, ਜਿਹਨੇ ਸਾਰਾ ਕੁਝ ਤੱਕਿਆ। ਅੰਕ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਇਸ ਸਮੇਂ ਫੇਰ ਤਿਆਰ ਬਰ ਤਿਆਰ ਹੈ। ਲੈ ਵੀ ਲਵੀ ਪੁੱਛ ਲਓ ਮੁੰਡੇ ਦੀ, ਕਰ ਸਿਫਤ ਸੋਹਣਿਆ।
ਆਓ ਸਾਹਮਣੇ ਕਹਿੰਦੇ ਫੱਗੂ ਵਾਲਾ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਲਈ ਅੱਗੇ ਨੂੰ ਵਧਦਾ ਜਾ ਰਿਹਾ ਹੈ। ਮੈਚ ਖੇਡਿਆ ਜਾ ਰਿਹਾ ਹੈ। ਫੱਗੂ ਵਾਲੇ ਕਹਿੰਦੇ ਇਧਰਲੇ ਪਾਸੇ ਉਹ ਥੋੜ੍ਹੇ ਸੋਹਣਿਆ। ਥੋੜ੍ਹੀ ਜਿਹੀ ਸੱਟ ਹੈ, ਜਦੋਂ ਦੇ ਹੁੰਦਿਆਂ ਤੋਂ ਚੱਲਿਆ, ਉਹਨੂੰ ਮਹਿਸੂਸ ਕੀਤੀ ਹੈ। ਇਹ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ।
ਚੁੱਪ, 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 ਰੌਲਾ ਨਹੀਂ ਪਾਉਣਾ। ਰੌਲਾ ਨਹੀਂ ਪਾਉਣਾ ਹੈ, ਚੁੱਪ, ਚੁੱਪ, ਚੁੱਪ।
ਯਾਸਰ ਨੇ ਕਹਿੰਦੇ ਹਲਕੀ ਜਿਹੀ ਸੱਟ ਮਹਿਸੂਸ ਕੀਤੀ ਹੈ ਮੁੰਡੇ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ਰਨ ਫੇਰ ਆ ਗਿਆ ਰੇਡ ਪਾਉਣ ਦੇ ਲਈ ਮੇਰੇ ਮਿੱਤਰੋ। ਸ਼ਰਨੇ ਦੀ ਰੇਡ ਹੈ। ਆਓ ਸਾਹਮਣੇ ਚਾਰ ਜਾਫੀਆਂ ਦੇ ਵਿੱਚ ਹਰਪ੍ਰੀਤ ਦੀ ਜਦੋਂ ਪੁੱਠੀ ਪੈਂਦੀ ਹੈ, ਕਹਿੰਦੇ ਵੱਡੇ ਵੱਡੇ ਮੁੰਡਾ ਕਹਿੰਦੇ ਪੁੱਠੀ ਪਾ ਕੇ ਰੋਕ ਲੈਂਦਾ ਹੈ। ਪਰ ਇਧਰਲੇ ਪਾਸੇ ਓਏ ਇੱਕ ਤਾੜੀ ਮਾਰਿਓ ਇਧਰ ਸਾਈਡ, ਝੌੜ ਦੀ ਟੀਮ ਦੇ ਵੱਲ ਝਾਤੀ ਮਾਰੋ ਯਾਰ। ਲੈ ਵੀ ਦੱਸੋ ਜੀ ਨਾਂ ਜਿਹੜਾ ਐਨੋ ਇਹ ਹੌਸਲੇ ਦੀ ਗੱਲ ਵੱਡੀ ਆ ਮੇਰੇ ਮਿੱਤਰੋ। ਆਕਾ ਭੱਜ ਕੇ ਗਰਲਾਲ ਥੋੜ੍ਹਾ ਜਿਹਾ ਨੇੜੇ ਨੂੰ। ਆਓ ਸਾਹਮਣੇ ਪੈਂਦੀ ਰੇਡ, ਗਰਲਾਲ ਕਹਿੰਦੇ ਕਬੱਡੀ ਪਾਉਣ ਦੇ ਲਈ ਕਹਿੰਦੇ ਵਧਦਾ ਜਾ ਰਿਹਾ ਹੈ, ਪਰ ਇਧਰਲੇ ਪਾਸੇ ਕਹਿੰਦੇ ਨੰਬਰਦਾਰ, ਨੰਬਰਦਾਰ, ਨੰਬਰਦਾਰ ਨੇ ਕੋਸ਼ਿਸ਼ ਕੀਤੀ ਹੈ। ਮੈਚ ਕਹਿੰਦੇ ਸਿਰੇ ਦਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਇਧਰਲੇ ਪਾਸੇ ਅਗਲੀ ਰੇਡ ਸ਼ਰਨ ਕਹਿੰਦੇ ਪਾਉਣ ਦੇ ਲਈ ਤਿਆਰ। ਲੈ ਵੀ ਉਸਤਾਦ ਜੀ ਕਰੋ ਸਿਫਤ।
ਆਹ ਰੇਡ ਪਈ ਹੈ, ਸਾਹਬ ਵਰਗੇ ਤਿਆਰ ਹੈ, ਹਰਪ੍ਰੀਤ ਵਰਗੇ, ਹੈਪੀ ਵਰਗੇ ਚੋਬਰ, ਇਹ ਤਿਆਰ ਤਿਆਰ ਹੈ ਮੇਰੇ ਮਿੱਤਰੋ। ਆ ਸਾਹਬ ਫੜ ਗਿਆ ਗੁੱਟ, ਵੱਜ ਗਿਆ ਕੈਂਚੀ, ਗੁੱਟ ਫੜ ਕੇ ਮਾਰੇ ਕੈਂਚੀ। ਪ੍ਰੇਮ ਝਨੇਰਾਂ ਦਾ,
ਖੇਡ ਕਬੱਡੀ ਖੇਡਦਾ ਸ਼ੌਕ ਪੰਜਾਬੀ ਸ਼ੇਰਾਂ ਦਾ। ਇਹ ਆ ਸਾਹਬ ਕਹਿੰਦੇ ਫੱਗੂ ਵਾਲਾ ਬੱਲੇ ਬੱਲੇ ਕਰਵਾ ਗਿਆ। ਉੱਚੇ ਲੰਮੇ ਕੱਦ ਵਾਲਾ, ਦੁੱਗਾ ਨੇ ਖੁਸ਼ੀ ਦਾ ਸੈਨ ਮੁੰਡਾ।
ਬਾਈ, ਨਾਲ ਗਾਮਾ ਬਾਈ ਕਹਿੰਦੇ ਮੌੜ ਜਿਵੇਂ ਜੱਫੇ ਲਾਵੇਗਾ 200 ਦਿੱਤਾ ਜਾਣਾ ਹੈ। ਪਰ ਇਧਰਲੇ ਪਾਸੇ ਜੱਸੀ, ਜੱਸੀ, ਪਰ ਚੋਬਰ ਭੱਜ ਗਿਆ। ਅਗਲੀ ਕਬੱਡੀ ਲੈ ਵੀ ਲਵੀ ਕਰ ਸਕਦਾ।
ਆਓ ਸਾਹਮਣੇ ਅਗਲੀ ਰੇਡ ਪਾਉਣ ਲਈ ਮੁੰਡਾ। ਇਧਰਲੇ ਪਾਸੇ ਕਹਿੰਦੇ ਭਲਵਾਨ ਆ ਗਿਆ, ਭਲਵਾਨੀ ਦਿੱਤਾ ਹੈ। ਮਹਾਂਪੁਰਸ਼ ਜੀ ਵੀ ਕਹਿੰਦੇ ਆ ਗਏ ਆ, ਬਹੁਤ ਵੱਡਾ ਧੰਨਵਾਦ ਹੈ। ਸੰਤ ਬਾਬਾ ਵਿਵੇਕਾਨੰਦ ਜੀ, ਸੰਤ ਬਾਬਾ ਸੁਦਾਮਾਨੰਦ ਜੀ, ਮਹਾਂਪੁਰਸ਼ ਕਹਿੰਦੇ ਪੁੱਜੇ ਹੋਏ ਆ, ਬਹੁਤ ਵੱਡਾ ਧੰਨਵਾਦ ਹੈ। ਉਧਰਲੇ ਪਾਸੇ ਹੈਪੀ ਭਲਵਾਨ ਨੂੰ ਯੋਰ, ਯੋਰ, ਮੈਚ ਸਿਰੇ ਦਾ ਹੈ।
ਟੱਕਰ ਸਿਰੇ ਦੀ ਆ, ਰਸਤਾ ਜਿਹੜਾ ਉਹ ਖਾਲੀ ਕਰ ਲਈਏ ਜੀ ਆਪਾਂ। ਉਧਰ ਸਾਡੇ ਮਹਾਂਪੁਰਸ਼ ਜੀ ਸੰਤ ਬਾਬਾ ਵਿਵੇਕਾਨੰਦ ਜੀ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਮਹਾਂਪੁਰਸ਼ਾਂ ਦੀ ਕਿਰਪਾ ਬਹੁਤ ਵੱਡੀ ਹੈ ਔਰ 29ਵਾਂ ਇਹ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਸੰਤ ਬਾਬਾ ਸੁਦਾਮਾਨੰਦ ਜੀ, ਸੰਤ ਬਾਬਾ ਵਿਕਰਮ ਰਾਜ ਜੀ ਔਰ ਸਾਡੇ ਕਲੱਬ ਵਾਲੇ ਮੁੰਡੇ ਆ ਜੋ ਰਿਸੀਵ ਕਰਕੇ ਮਹਾਂਪੁਰਸ਼ਾਂ ਨੂੰ ਲੈ ਕੇ ਆ ਰਹੇ ਆ। ਆਹ ਮੈਚ ਰੋਕ ਲਓ ਜੀ। ਸੰਤ ਬਾਬਾ ਹੰਸਮਣੀ ਜੀ ਨੇ ਇਹ ਖੇਡ ਮੇਲੇ ਦਾ ਕਹਿੰਦੇ ਬੂਟਾ ਲਾਇਆ ਹੈ। ਅੱਜ ਕਹਿੰਦੇ 29 ਸਾਲਾਂ ਦੀ ਉਮਰ ਆ ਖੇਡ ਮੇਲੇ ਦੀ ਹੋ ਗਈ ਹੈ ਮੇਰੇ ਮਿੱਤਰੋ। ਸੰਤ ਬਾਬਾ ਨਾਗਾ ਜੀ ਯੁਵਾ ਕਲੱਬ ਦੀ ਤਰਫੋਂ।
ਕਰਾਓ ਸ਼ੁਰੂ।
ਹੈਲੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਸ਼ਰਨ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ। ਸ਼ਰਨ ਦੀ ਰੇਡ ਪੈਂਦੀ ਹੈ। ਚਾਰ ਜਾਫੀ ਹੈ ਹੈਪੀ ਵਰਗੇ, ਉਧਰਲੇ ਪਾਸੇ ਨਿੱਕੇ ਵਰਗੇ ਕਹਿੰਦੇ ਸਾਹਿਬ ਖੇਡ ਮੈਦਾਨ ਦੇ ਵਿੱਚ ਆ ਕਹਿੰਦੇ ਸਾਹਿਬ ਫੱਗੂ ਵਾਲਾ ਸਾਹਿਬ, ਇੱਕ ਪਾਸੇ ਸ਼ਰਨ, ਦੂਸਰੇ ਪਾਸੇ ਸਾਹਿਬ। ਮੇਰੇ ਮਿੱਤਰੋ, ਮੁੰਡੇ ਨੇ ਕਹਿੰਦੇ ਕੈਂਪ ਵੀ ਲਾਇਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਲਾ ਤਕੜਾ ਜੱਫਾ, ਬੱਲੇ ਬੱਲੇ ਕਰਵਾ ਗਿਆ। ਮੈਚ ਸਿਰੇ ਦੇ ਖੇਡੇ ਜਾ ਰਹੇ ਆ ਵੀ ਵੱਟਾਂ ਤੇ ਨਹੀਂ ਪਾਉਂਦੀ ਕਦੇ ਇਹ ਲਾਲਣਾ, ਪੈਂਦਾ ਵੈਲਪਣੇ ਚ ਹੱਡਾਂ ਨੂੰ ਗਾਲਣਾ, ਫਲਦੀ ਨਹੀਂ ਰੋਹ ਚ ਕਦੇ ਵੀ ਲਾਲੀਆਂ, ਅੱਖ ਜਿਹੜੀ ਮਾਰਦੀ ਸਕੈਨ ਕੁੱਤਾਂ ਨੂੰ, ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ, ਫਿਰਨੀ ਨੀ ਪੈਰ ਤੇ ਸ਼ੇਰਾਂ ਦੇ ਪੁੱਤਾਂ ਨੂੰ, ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ, ਫਿਰਨੀ ਨੀ ਪੈਰ ਤੇ ਸ਼ੇਰਾਂ ਦੇ ਪੁੱਤਾਂ ਨੂੰ। ਲੈ ਵੀ ਗਗਨਿਆ ਪਾ ਰੇਡ, ਲੈ ਵੀ ਦੀਪਾ ਜੀ, ਗਗਨ ਆ ਗਿਆ ਰੇਡ ਪਾਉਣ ਦੇ ਲਈ।
ਹਾਂ, ਰੇਡ ਪਾਉਣ ਦੇ ਲਈ ਮੁੰਡਾ ਗਗਨ ਅੱਗੇ ਨਾਲ ਵਾਧਾ ਹੋਇਆ ਹੈ। ਸੰਤ ਬਾਬਾ ਵਿਵੇਕਾਨੰਦ ਜੀ ਸਾਡੇ ਦਰਮਿਆਨ ਪੁੱਜਿਆ ਹੈ। ਮਹਾਂਪੁਰਸ਼ਾਂ ਦਾ ਬਹੁਤ ਵੱਡਾ ਧੰਨਵਾਦ ਹੈ। ਆਹ ਰੇਡ ਪਈ ਹੋਈ ਹੈ। ਇਸ ਵੇਲੇ ਚਾਰ ਤਿਆਰ ਬਰ ਤਿਆਰ ਹੈ। ਮੁੰਡਾ ਗਗਨ ਕਰਦਾ ਕਬੱਡੀ, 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 ਕਬੱਡੀ। ਹਰਪ੍ਰੀਤ, ਕਹਿੰਦੇ ਹਰਪ੍ਰੀਤ ਬਾਬਾ ਖੇਡਿਆ ਕਮਾਲੂ ਪਿੰਡ ਵਾਲਾ ਹਰਪ੍ਰੀਤ। ਇਸ ਵੇਲੇ ਕਹਿੰਦੇ ਕਰਦਾ ਕਮਾਲ, ਲੱਗਦਾ ਜ਼ੋਰ ਹਰਪ੍ਰੀਤ। ਵੀ ਨਵਿਆਂ ਦਾ ਚਾਅ ਹੁੰਦਾ 9 ਦਿਨ ਦਾ, ਪਰ ਪੱਲੇ ਪੁਰਾਣੇ ਤੇ ਪੁਰਾਣੇ ਹੁੰਦੇ ਆ। ਆਹ ਮੁੰਡਾ ਕਹਿੰਦੇ ਜੱਫਾ ਆ ਗਿਆ ਹੈ। ਅਗਲੀ ਕਬੱਡੀ, ਲੈ ਵੀ ਲਵੀ ਗੁਰਮੇਲ ਆ ਗਿਆ ਹੈ।
ਆਓ ਸਾਹਮਣੇ ਕਹਿੰਦੇ ਗੁਰਮੇਲ ਆ ਗਿਆ। ਉਧਰ ਸਾਡਾ ਲੰਗਾ ਵਾਲਾ ਕੁਲਦੀਪ ਫੌਜੀ ਵੀ ਆਇਆ ਹੋਇਆ ਮੁੰਡਾ ਛੁੱਟੀ, ਔਰ ਉਹ ਵੀ ਕਬੱਡੀ ਨੂੰ ਬਹੁਤ ਪਿਆਰ ਕਰਦਾ।
ਤੇਰਾ ਮਾੜਾ ਮੈਚ ਅੱਗੇ ਵਧ,
ਮਾੜਾ ਖੇਡਣ ਲਈ ਕਹਿਣਾ ਆਇਆ, ਹੁਣ ਤੇ ਡੇਢ ਦੋ ਮਹੀਨੇ ਛੁੱਟੀ। ਆਓ ਸਾਹਮਣੇ ਨੰਬਰਦਾਰਾ, ਇਹ ਫੌਜੀ ਹੈ ਗੁਰਮੇਲ ਫੌਜੀ। ਜਦੋਂ ਮੇਰੇ ਮਿੱਤਰੋ
ਆਹ ਰੇਡਰ ਵਾਲਾ ਚੰਗਾ ਇਹਨਾਂ ਦਾ।
ਅਕੈਡਮੀ ਬਣੀ
ਰੇਡਰ ਵਾਲਾ ਚੰਗਾ ਇਹਨਾਂ ਦਾ।
ਇਹ ਮੁੰਡਾ ਖੇਡਿਆ ਮੇਰੇ ਮਿੱਤਰੋ ਅਕੈਡਮੀ ਲਈ ਹਰਪ੍ਰੀਤ ਫੱਗੂਆ ਔਰ ਸਾਂਝੇ ਤੌਰ ਤੇ, ਪਰ ਇਧਰਲੇ ਪਾਸੇ ਨਿੱਕੇ ਨੇ ਸੋਹਣੀ ਕੋਸ਼ਿਸ਼ ਕੀਤੀ ਹੈ। ਮੈਚ ਕਹਿੰਦੇ ਸਿਰੇ ਦੇ ਖੇਡੇ ਜਾ ਰਹੇ ਆ। ਅੜੋ ਧਾੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ।
ਹੁਣ ਦੇਖੋ, ਹੁਣ ਜੱਫਾ
ਦੂਰ ਹੁੰਦੇ ਆ, ਤਿੰਨ ਜਾਫੀ ਐ, ਨੰਬਰਦਾਰ ਵਰਗੇ, ਉਧਰਲੇ ਪਾਸੇ ਜੱਸੀ ਵਰਗੇ। ਆ ਕਹਿੰਦੇ ਸਤਨਾਮ ਨੇ ਕੋਸ਼ਿਸ਼ ਕੀਤੀ ਹੈ, ਆਏ ਮੁੰਡਾ ਕਹਿੰਦੇ ਸਤਨਾਮ, ਆਓ ਸਾਹਮਣੇ ਸੋਹਣੀ ਕੋਸ਼ਿਸ਼ ਕਰ ਗਿਆ ਅੰਕ ਕਹਿੰਦੇ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸ਼ਰਨ ਆ ਗਿਆ। ਦੀਪ ਬਾਈ ਕਰੇ ਸੱਤ ਮੁੰਡੇ ਦੀ।
ਆਹ ਪਾਉਣ ਦੇ ਲਈ ਮੁੰਡਾ ਸ਼ਰਨ ਅੱਗੇ ਵੱਲ ਵਧਿਆ ਹੋਇਆ, ਲੱਥ ਜਾਂਦੀ ਭੁੱਖ। ਦੇਖ ਗੋਂਦੇ ਹੋਏ ਸਰੀਰਾਂ ਨੂੰ ਚੁੰਮਦੀ ਆ ਜੱਟਾਂ, ਪੈਰ ਆਣ ਕੇ ਪੀਰਾਂ ਨੂੰ ਬਿੱਟ ਮਾਰਦੇ ਆ ਜਿੰਮਾਂ ਵਿੱਚ ਜਾ ਕੇ, ਹੋਣ ਮਜ਼ਬੂਤ ਹੱਡੀਆਂ, ਕੌਡੀ ਖੇਡਦੇ, ਖੁਰਾਕਾਂ ਖਾਂਦੇ ਖੁੱਲ੍ਹੀਆਂ, ਮਾਰਦੇ ਆ ਮੱਲਾਂ ਵੱਡੀਆਂ। ਅੱਜ ਕੌਣ ਵੱਡੀਆਂ ਮੱਲਾਂ ਮਾਰਦਾ ਹੈ? ਹੈਪੀ ਅਫਾਲ ਆ ਗਿਆ ਹੈ, ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਆਹ ਪਾਉਂਦੇ ਬੱਤੀ ਫੱਗੂ ਪਿੰਡ ਵਾਲਾ ਫੇਰ ਅੱਗੇ ਵੱਲ ਵਧਿਆ ਹੋਇਆ ਹੈ। ਮਹਾਂਪੁਰਸ਼ਾਂ ਦਾ ਬਹੁਤ ਬੜਾ ਧੰਨਵਾਦ ਹੈ। ਜੀ ਆਇਆਂ ਨੂੰ ਆਖਦੇ ਆ, ਆ ਜੱਸੀ ਹੈ, ਟੱਕਰ ਸਿਰੇ ਦੀ ਹੈ। ਰਵੀ ਫੌਜੀ ਵਰਗੇ ਖੇਡਿਆ ਹੈ, ਕੁਲਦੀਪ ਵਰਗਿਆਂ ਦੀ ਗੱਲ ਹੋਈ ਹੈ, ਹਰਮਨਜੀਤ ਵਰਗਿਆਂ ਦੀ ਗੱਲ ਹੋਈ ਆ, ਪਰ ਅੰਕ ਆਪਣੀ ਟੀਮ ਦੇ ਲਈ ਗੱਭਰੂ ਨੇ ਜੋੜ ਦਿੱਤਾ ਹੈ। ਆਹ ਰੇਡ ਪਾਉਣ ਦੇ ਲਈ ਮੁੰਡਾ ਫੇਰ ਲੈ ਵੀ ਲਵੀ ਸਾਹਿਬ ਕਰਦੇ ਸੱਤ ਮੁੰਡੇ।
ਆਓ ਸਾਹਮਣੇ ਕਹਿੰਦੇ ਭਲਵਾਨ ਆ ਗਿਆ ਮੇਰੇ ਵੀਰੋ ਰੇਡ ਪਾਉਣ ਲਈ। ਇਧਰਲੇ ਪਾਸੇ ਕਹਿੰਦੇ ਭਲਵਾਨ ਦੀ ਕਬੱਡੀ ਪੈਂਦੀ ਹੈ, ਚਾਰ ਜਾਫੀ ਹੈ। ਲੈ ਵੀ ਸਾਬੂ, ਜੱਫਾ ਲਾਈ ਨਾ ਮੁੰਡਾ, ਲਾਉਣਾ ਪੈਣਾ। ਹਰਪ੍ਰੀਤ, ਹਰਪ੍ਰੀਤ ਕਹਿੰਦੇ ਪਾ ਗਿਆ ਪੁੱਠੀ। ਇਧਰਲੇ ਪਾਸੇ ਕਹਿੰਦੇ ਪੜਾਣੇ ਪਿੰਡ ਦੇ ਗਿਆਨੀ ਦੀ ਕੱਢੀ ਹੋਈ ਗਾੜ ਮੁੰਡੇ ਨੇ, ਇਹਦੀ ਪੁੱਠੀ ਵੀ ਬੜੀ ਪ੍ਰਸਿੱਧ ਹੈ। ਆਓ ਬੱਲੇ ਬੱਲੇ ਕਰਵਾ ਗਿਆ, ਮੈਚ ਖੇਡੇ ਜਾ ਰਿਹਾ ਹੈ। ਮੁੰਡਾ ਕਹਿੰਦੇ ਗੁਰਮੇਲ ਆ ਗਿਆ ਰਾਜਸਥਾਨੀ ਹੈ। ਆਓ ਸਾਹਮਣੇ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਚਾਰ ਜਾਫੀਆਂ ਦੇ ਵਿੱਚ ਹੁਣ ਕੌਣ ਕਰਵਾਊ ਬੱਲੇ ਬੱਲੇ ਮੇਰੇ ਮਿੱਤਰੋ? ਰੇਡਾਂ ਚੜ੍ਹ ਚੜ੍ਹ ਕੇ ਪੈਂਦੀਆਂ। ਜੱਸੀ, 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 ਪਰ ਗੁਰਮੇਲ ਕਹਿੰਦੇ ਭੱਜ ਲਿਆ।
ਫੱਗੂ ਦੀ ਟੀਮ ਚੱਲਦੇ ਮੈਚ ਦੀ ਜੇਤੂ ਟੀਮ ਬਣ ਗਈ ਆ।
ਭੈਣ ਦੇ ਯਾਰ।